ਸੁੱਚਾ ਨੰਦ, ਯਾਦ ਕਰ, ਇਸੇ ਜਗ੍ਹਾ ਤੇ ਖੜੇ ਹੋ ਕੇ ਤੂੰ ਮੇਰੇ ਗੁਰੂ ਬਾਰੇ ਕੀ ਕਿਹਾ ਸੀ?
ਸੁਣਿਆ ਤੁਸੀਂ? ਸੁਣਿਆ? ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ। ਆਹ ਲਓ, ਇਸੇ ਜ਼ਬਾਨ ਨਾਲ ਕਿਹਾ ਸੀ, ਕੱਟ ਦਿਓ, ਪਰ ਮੈਨੂੰ ਮਾਰੋ ਨਾ।
ਤੇ ਹੁਣ ਯਾਦ ਕਰ, ਤੈਨੂੰ ਬਾਬਾ ਜ਼ੋਰਾਵਰ ਸਿੰਘ ਨੇ ਕੀ ਜਵਾਬ ਦਿੱਤਾ ਸੀ?
ਸੁੱਚਾ ਨੰਦ, ਜ਼ੁਬਾਨ ਨੂੰ ਲਗਾਮ ਦੇ। ਮਜ਼ਲੂਮਾਂ ਦੇ ਉਹ ਦੋਸਤ ਨੇ, ਨੇਕੀ ਉਹਨਾਂ ਦੀ ਪਹਿਚਾਣ ਹੈ। ਸੀਸ ਝੁਕਾ ਕੇ ਆਦਰ ਕਰ, ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ।
ਆਹ ਲਓ, ਆਹ ਲਓ, ਝੁਕਾਤਾ ਸੀਸ, ਝੁਕਾਤਾ ਸੀਸ, ਆਹ ਵੇਖੋ, ਝੁਕਾਤਾ। ਗੁਰੂ ਸਾਹਿਬ ਨੂੰ ਝੁਕਾਤਾ, ਤੁਹਾਨੂੰ ਝੁਕਾਤਾ। ਇਹ ਸੀਸ ਹੁਣ ਇਸੇ ਤਰ੍ਹਾਂ ਝੁਕਿਆ ਰਹੇ।
ਸਿਰ ਉੱਪਰ ਚੱਕ ਪਾਖੰਡੀਆ, ਆਪਣੀ ਜ਼ੁਬਾਨ ਨਾਲ ਬੋਲ ਕੇ ਦੱਸ ਫੇਰ ਬਾਬਾ ਫਤਿਹ ਸਿੰਘ ਨੇ ਤੈਨੂੰ ਕੀ ਕਿਹਾ ਸੀ?
ਸ਼ੁਕਰ,
ਸ਼ੁਕਰ ਕਰ ਅਸੀਂ ਤੁਹਾਡੇ ਕੈਦੀ ਹਾਂ, ਨਹੀਂ ਤਾਂ ਸਹੁੰ ਗੁਰੂ ਪਿਤਾ ਦੀ, ਹੁਣ ਤੱਕ ਤੇਰਾ ਸਿਰ ਮੋਢੇ ਤੋਂ ਗਿਰ ਚੁੱਕਾ ਹੋਣਾ ਸੀ।
ਮਾਫ਼ ਕਰ ਦਿਓ ਮੈਨੂੰ, ਚਾਹੇ ਠੰਡੇ ਬੁਰਜ ਵਿੱਚ ਉਮਰ ਭਰ ਕੈਦ ਕਰ ਦਿਓ, ਪਰ ਮੈਨੂੰ ਮਾਰੋ ਨਾ।
ਤੂੰ ਸ਼ੁਕਰੀਆ ਅਦਾ ਕਰ ਬਾਬਾ ਫਤਿਹ ਸਿੰਘ ਜੀ ਦਾ, ਜਿਨ੍ਹਾਂ ਨੇ ਤੇਰੀ ਮੌਤ ਦਾ ਆਸਾਨ ਜਿਹਾ ਫਰਮਾਨ ਉਸੇ ਦਿਨ ਹੀ ਪੜ੍ਹ ਦਿੱਤਾ ਸੀ। ਉਹਨਾਂ ਮਾਸੂਮਾਂ ਦਾ ਕਿਹਾ ਤਾਂ ਮੈਨੂੰ ਪੂਰਾ ਕਰਨਾ ਹੀ ਪਵੇਗਾ।